ਜਿਵੇਂ ਕਿ ਅਸੀਂ ਦੇਖਿਆ ਕਿ ਪਿਛਲੇ ਹਫਤੇ ਜਿਹੜਾ ਜੁਲਾਈ ਦਾ ਪਹਿਲਾ ਵੀਕ ਰਿਹਾ, ਕਾਫੀ ਬਾਰਿਸ਼ ਰਹੀ ਆ ਉਸ ਦੌਰਾਨ। ਸੋ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਮੌਸਮ ਰਹਿਣ ਦੀ ਉਮੀਦ ਹੈਗੀ?
ਹਾਂ, ਜਿਸ ਤਰ੍ਹਾਂ ਆਪਾਂ ਦੇਖਿਆ ਕਿ ਇਸ ਵਾਰੀ ਜਿਹੜੀ ਮੌਨਸੂਨ ਦੀ ਬੜੀ ਅੱਛੀ ਪ੍ਰੋਗਰੈਸ ਰਹੀ ਹੈ, ਆਲਮੋਸਟ ਸਾਰੇ ਪੰਜਾਬ ਦੇ ਵਿੱਚ ਹੀ ਚੰਗੀ ਬਾਰਿਸ਼ ਪਿਛਲੇ ਹਫਤੇ ਆਪਾਂ ਦੇਖਿਆ ਕਿ ਰਿਕਾਰਡ ਕੀਤੀ ਗਈ ਹੈ। ਜੇ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਸਤੱਤਰ ਅਠੱਤਰ ਮਿਲੀਮੀਟਰ ਜਿਹੜੀ ਬਾਰਿਸ਼ ਹੈ ਹੁਣ ਤੱਕ ਹੋਈ ਹੈ ਔਰ ਨਾਰਮਲੀ ਸਾਡੇ ਕੋਲ ਚਾਲੀ ਮਿਲੀਮੀਟਰ ਹੁਣ ਤੱਕ ਹੋਣੀ ਚਾਹੀਦੀ ਹੈ। ਸੋ ਦੇਖਿਆ ਜਾਵੇ ਤਾਂ ਆਲਮੋਸਟ ਡਬਲ ਜਿਹੜੀ ਰੇਨਫਾਲ ਹੈ ਇਸ ਵਾਰੀ ਰਿਕਾਰਡ ਹੋਈ ਹੈ। ਸੋ ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹੈਗੇ ਹਾਂ ਕਿ ਮਤਲਬ ਮੌਨਸੂਨ ਜਿਹੜੀ ਹੈ ਸਾਡੇ ਕੋਲ ਬੜੀ ਟਾਈਮਲੀ ਇਸ ਵਾਰੀ ਜਿਹੜਾ ਉਹਦਾ ਔਨਸੈਟ ਹੋਇਆ ਔਰ ਬੜੀ ਅੱਛੀ ਡਿਸਟ੍ਰੀਬਿਊਸ਼ਨ ਨਾਲ ਰੇਨਫਾਲ ਜਿਹੜੀ ਹੈ ਪੰਜਾਬ ਦੇ ਵਿੱਚ ਹੋਈ ਹੈ। ਜਿਸ ਤਰ੍ਹਾਂ ਕਿ ਹੁਣ ਆਉਣ ਵਾਲੇ ਦਿਨਾਂ ਦੀ ਆਪਾਂ ਗੱਲ ਕਰਦੇ ਹਾਂ ਤਾਂ ਇੰਨੀ ਜ਼ਿਆਦਾ ਹੁਣ ਮਤਲਬ ਪ੍ਰੋਗਰੈਸ ਹਲੇ ਨਹੀਂ ਦਿਖਾਈ ਜਾ ਰਹੀ। ਕੁਛ ਜਿਹੜੇ ਕੰਢੀ ਏਰੀਆਜ਼ ਨੇ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਹੁਸ਼ਿਆਰਪੁਰ, ਅਨੰਦਪੁਰ ਸਾਹਿਬ, ਰੋਪੜ, ਇਹ ਵਾਲਾ ਜਿਹੜਾ ਏਰੀਆ ਹੈਗਾ ਉਹਦੇ ਵਿੱਚ ਆਉਣ ਵਾਲੇ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਦਿਖਾਈ ਜਾ ਰਹੀ ਹੈ। ਸੋ ਦੇਖਿਆ ਜਾਵੇ ਤਾਂ ਇਹ ਜਿਹੜੀ ਇਸ ਵਾਰੀ ਜਿਹੜੀ ਸਾਡੇ ਕੋਲ ਬਾਰਿਸ਼ ਹੋਈ ਹੈ ਉਹ ਸਾਡੀਆਂ ਜਿਹੜੀਆਂ ਸਾਉਣੀ ਦੀਆਂ ਫਸਲਾਂ ਉਹਨਾਂ ਲਈ ਜਿਹੜੀ ਕਾਫੀ ਲਾਹੇਵੰਦ ਸਾਬਿਤ ਹੋਈ ਹੈ। ਔਰ ਜੇ ਪਿਛਲੇ ਹਫਤੇ ਦੀ ਆਪਾਂ ਗੱਲ ਕਰਦੇ ਹਾਂ ਤਾਂ ਟੈਂਪਰੇਚਰਸ ਦੇ ਵਿੱਚ ਵੀ ਕਾਫੀ ਫਾਲ ਦੇਖਿਆ ਗਿਆ। ਆਲਮੋਸਟ ਜਿਹੜੇ ਦੋਨੋਂ ਰਾਤ ਅਤੇ ਦਿਨ ਦਾ ਤਾਪਮਾਨ ਹੈ ਚਾਰ ਡਿਗਰੀ ਨਾਰਮਲ ਨਾਲੋਂ ਘੱਟ ਰਿਕਾਰਡ ਕੀਤੇ ਗਏ ਹੈ। ਸੋ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਸਾਡੇ ਕੋਲ ਛੱਬੀ ਤੱਕ ਜਿਹੜਾ ਟੈਂਪਰੇਚਰ ਰਾਤ ਦਾ ਹੁੰਦਾ ਅਤੇ ਸਾਡੇ ਕੋਲ ਤੇਈ ਤੱਕ ਰਿਕਾਰਡ ਹੋਇਆ। ਇਸੇ ਤਰ੍ਹਾਂ ਹੀ ਜਿਹੜਾ ਦਿਨ ਦਾ ਤਾਪਮਾਨ ਆ ਪੈਂਤੀ ਛੱਤੀ ਹੋਣਾ ਚਾਹੀਦਾ, ਸਾਡੇ ਕੋਲ ਇਕੱਤੀ ਬੱਤੀ ਤੱਕ ਰਿਕਾਰਡ ਹੋਇਆ। ਸੋ ਇਹ ਕਾਫੀ ਮਤਲਬ ਲੋਕਾਂ ਲਈ ਵੀ ਇੱਕ ਰਾਹਤ ਦੀ ਖਬਰ ਹੈਗੀ ਹੈ ਕਿ ਕਾਫੀ ਸਾਡੇ ਕੋਲ ਜਿਹੜਾ ਮੌਸਮ ਹੈ ਪਿਛਲੇ ਹਫ਼ਤੇ ਠੀਕ ਰਿਹਾ, ਜਦੋਂ ਟੈਂਪਰੇਚਰਸ ਜਿਹੜੇ ਨੇ ਕਾਫੀ ਨਾਰਮਲ ਨਾਲੋਂ ਘੱਟ ਰਹੇ ਹੈ ਔਰ ਕਿਸਾਨਾਂ ਲਈ ਵੀ ਇਹ ਬਹੁਤ ਅੱਛੀ ਜਿਹੜੀ ਲਾਹੇਵੰਦ ਰਹੀ ਹੈ ਜਿਹੜੀ ਬਾਰਿਸ਼ ਹੈ। ਸੋ ਹੁਣ ਤੱਕ ਜੇ ਆਪਾਂ ਪੰਜਾਬ ਦੀ ਪਿਕਚਰ ਦੇਖਦੇ ਹਾਂ ਤਾਂ ਸਾਡੇ ਕੋਲ ਵੀਹ ਕੁ ਪਰਸੈਂਟ ਥੋੜ੍ਹਾ ਡੈਫੀਸਿਟ ਦੇਖਿਆ ਜਾ ਰਿਹਾ, ਪਰ ਜੇ ਆਪਾਂ ਇੱਕ ਹਫ਼ਤੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਜਿਹੜਾ ਪੈਂਤੀ ਪਰਸੈਂਟ ਜਿਹੜੀ ਹੈ ਉਹ ਨਾਰਮਲ ਨਾਲੋਂ ਜ਼ਿਆਦਾ ਬਾਰਿਸ਼ ਰਿਕਾਰਡ ਹੋਈ ਹੈ। ਸੋ ਸਭ ਤੋਂ ਜ਼ਿਆਦਾ ਜਿਹੜੀ ਬਾਰਿਸ਼ ਹੈਗੀ ਉਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਰਿਕਾਰਡ ਕੀਤੀ ਗਈ ਹੈ ਅਤੇ ਸਭ ਤੋਂ ਘੱਟ ਜਿਹੜੀ ਹੈ ਉਹ ਬਠਿੰਡਾ ਜ਼ਿਲ੍ਹੇ ਦੇ ਵਿੱਚ ਰਿਕਾਰਡ ਕੀਤੀ ਗਈ ਹੈ।
ਤੇ ਮੈਮ, ਕਹਿ ਸਕਦੇ ਹਾਂ ਕਿ ਅ, ਫਿਲਹਾਲ ਆਉਣ ਵਾਲੇ ਦਿਨਾਂ 'ਚ ਅ, ਕੁਝ ਕੁ ਏਰੀਆ 'ਚ ਬਾਰਿਸ਼ ਹੋ ਸਕਦੀ ਹੈ, ਪਰ ਜਿੱਦਾਂ ਮਾਲਵੇ ਦਾ ਇਲਾਕਾ ਹੈ ਜਾਂ ਜਿਹੜਾ ਮਾਝੇ ਦਾ ਇਲਾਕਾ, ਉਹ ਥੋੜ੍ਹਾ ਜਿਹਾ ਡੈਫੀਸਿਟ ਰਹੇਗਾ ਆਉਣ ਵਾਲੇ ਦਿਨਾਂ 'ਚ?
ਦੇਖੋ, ਜਿਹੜੀ ਹੁਣ ਤੱਕ ਦੀ ਪਿਕਚਰ ਹੈ ਉਹਦੇ ਵਿੱਚ ਵੀ ਜਿਹੜਾ ਆਪਣਾ ਦੱਖਣ ਪੱਛਮੀ ਪੰਜਾਬ ਦਾ ਹਿੱਸਾ ਆ, ਮਾਲਵੇ ਦਾ ਹਿੱਸਾ ਜਿਹੜਾ ਕਹਿ ਸਕਦੇ ਹਾਂ ਆਪਾਂ, ਹੈ ਨਾ, ਫਿਰੋਜ਼ਪੁਰ ਹੋ ਗਿਆ, ਫਰੀਦਕੋਟ ਹੋ ਗਿਆ, ਇਹਨਾਂ ਏਰੀਆ ਦੇ ਵਿੱਚ ਜਿਹੜੀ ਬਾਰਿਸ਼ ਆ ਉਹ ਘੱਟ ਦੇਖੀ ਗਈ ਹੈ। ਔਰ ਉੱਪਰ ਜਿਸ ਤਰ੍ਹਾਂ ਆਪਾਂ ਹੁਸ਼ਿਆਰਪੁਰ, ਗੁਰਦਾਸਪੁਰ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਏਰੀਆ ਦੇ ਵਿੱਚ ਬਾਰਿਸ਼ ਜਿਹੜੀ ਅੱਛੀ ਦੇਖੀ ਗਈ ਹੈ। ਸੋ ਹੁਣ ਵੀ ਜਿਸ ਤਰ੍ਹਾਂ ਦੀ ਫੋਰਕਾਸਟ ਹੈਗੀ ਹੈ, ਕਿਉਂਕਿ ਹੁਣ ਜ਼ਿਆਦਾ ਜਿਹੜੀ ਮਾਨਸੂਨ ਦੀ ਪ੍ਰੋਗਰੈਸ ਨਹੀਂ ਦੇਖੀ ਜਾ ਰਹੀ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਕੁਛ ਕੰਢੀ ਖੇਤਰ ਜਿਹੜੇ ਨੇ, ਉਹਨਾਂ ਦੇ ਵਿੱਚ ਬਾਰਿਸ਼ ਜਿਹੜੀ ਹੈ ਉਹਦੀ ਹੋਣ ਦੀ ਸੰਭਾਵਨਾ ਹੈਗੀ ਹੈ।
ਮੈਮ, ਤਾਂ ਕਹਿ ਸਕਦੇ ਵੀ ਅ, ਜੇਕਰ ਅ, ਬਾਰਿਸ਼ ਨਹੀਂ ਹੁੰਦੀ, ਅ, ਕੁਛ ਇਲਾਕਿਆਂ ਦੇ ਵਿੱਚ ਹੀ ਹੁੰਦੀ ਹੈ, ਤਾਂ ਟੈਂਪਰੇਚਰ ਜਿਹੜਾ ਹੈ, ਚਿਪਚਿਪੀ ਗਰਮੀ ਹੈ, ਉਹ ਲੋਕਾਂ ਨੂੰ ਹੋਰ ਥੋੜ੍ਹਾ ਜਿਹਾ ਉਹ ਫੇਸ ਕਰਨੀ ਪਊਗੀ ਆਉਣ ਵਾਲੇ ਦਿਨਾਂ ਦੇ ਵਿੱਚ।
ਹਾਂਜੀ, ਬਿਲਕੁਲ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹਿਊਮਿਡਿਟੀ ਕਾਫੀ ਹੋ ਜਾਂਦੀ ਹੈ। ਜੇ ਆਪਾਂ ਦੇਖਦੇ ਹਾਂ ਤਾਂ ਅੱਸੀ ਪਰਸੈਂਟ ਤੱਕ ਵੀ ਜਿਹੜਾ ਮਤਲਬ ਹਿਊਮਿਡਿਟੀ ਲੈਵਲ ਹੈ ਉਹ ਚਲਾ ਜਾਂਦਾ। ਈਵਨ ਜਿਹੜੀ ਦਿਨ ਦੀ ਹਿਊਮਿਡਿਟੀ ਆ ਉਹ ਵੀ ਸੱਤਰ ਪਰਸੈਂਟ ਤੱਕ ਜਿਹੜੀ ਰਿਕਾਰਡ ਕੀਤੀ ਗਈ ਹੈ। ਸੋ ਉਹਦੇ ਨਾਲ ਹੁਮਸ ਹੋ ਜਾਂਦੀ ਹੈ। ਦੂਸਰਾ ਸਾਡੇ ਕੋਲ ਜਿਵੇਂ ਝੋਨੇ ਦਾ ਸੀਜ਼ਨ ਚੱਲ ਰਿਹਾ ਤਾਂ ਵੈਸੇ ਹੀ ਜਿਹੜਾ ਫਲੱਡਡ ਏਰੀਆ ਹੁੰਦਾ ਅਤੇ ਉਹਦੇ ਵਿੱਚ ਵੈਸੇ ਹੀ ਇਵੈਪੋਰੇਸ਼ਨ ਇੰਨੀ ਜ਼ਿਆਦਾ ਹੋਣ ਕਰਕੇ ਹਿਊਮਿਡ ਹੋ ਜਾਂਦਾ। ਬਟ ਫਿਰ ਵੀ ਇਸ ਵਾਰੀ ਕਾਫੀ ਰਾਹਤ ਲੋਕਾਂ ਨੂੰ ਮਿਲੀ ਹੈ, ਕਿਉਂਕਿ ਪਿਛਲੇ ਹਫਤੇ ਆਪਾਂ ਦੇਖਿਆ ਕਿ ਬੱਦਲਵਾਈ ਰਹੀ ਹੈ ਔਰ ਹਵਾ ਵੀ ਚੱਲਦੀ ਰਹੀ ਹੈ, ਬਾਰਿਸ਼ ਵੀ ਰੁਕ ਰੁਕ ਕੇ ਹੁੰਦੀ ਰਹੀ ਹੈ। ਸੋ ਕਾਫੀ ਮੌਸਮ ਜਿਹੜਾ ਉਹ ਕੰਫਰਟੇਬਲ ਰਿਹਾ। ਬਟ ਜਿਸ ਤਰ੍ਹਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਉਮੀਦ ਇੰਨੀ ਜ਼ਿਆਦਾ ਨਹੀਂ ਹੈ, ਤਾਂ ਕੁਛ ਹੱਦ ਤੱਕ ਜਿਹੜਾ ਆ ਅਨਕੰਫਰਟ weather ਸਾਨੂੰ ਝੱਲਣਾ ਪਏਗਾ। ਬਟ ਇੱਕ ਇੱਕ ਹੋਰ ਐਡਵਾਈਜ਼ਰੀ ਆਪਾਂ ਫਾਰਮਰਸ ਨੂੰ ਕਹਿ ਸਕਦੇ ਹੈਗੇ ਹਾਂ ਕਿ ਜਿੱਥੇ ਪਾਣੀ ਲੋ ਲਾਈਂਗ ਏਰੀਆਜ਼ ਦੇ ਵਿੱਚ ਖੜ੍ਹਾ ਆ ਖੇਤਾਂ ਦੇ ਵਿੱਚ, ਉਹਦੀ ਨਿਕਾਸੀ ਬਹੁਤ ਜ਼ਰੂਰੀ ਹੈ, ਚਾਹੇ ਉਹ ਝੋਨੇ ਦੀ ਫਸਲ ਆ, ਚਾਹੇ ਉਹ ਨਰਮੇ ਦੀ ਫਸਲ ਹੈ, ਚਾਹੇ ਮੱਕੀ ਦੀ ਫਸਲ ਹੈ, ਕਿਉਂਕਿ ਜਿਹੜਾ ਖੜ੍ਹਾ ਪਾਣੀ ਹੈ ਉਹ ਜਿਹੜਾ ਫਸਲ ਨੂੰ ਨੁਕਸਾਨ ਕਰਦਾ। ਕਿਉਂਕਿ ਕੁਛ ਦੇਖਿਆ ਗਿਆ ਕਿ ਪਨੀਰੀ ਪੀਲੀ ਹੋਈ ਹੋਈ ਹੈ ਝੋਨੇ ਦੀ ਕਿਤੇ, ਜਾਂ ਬਾਸਮਤੀ ਦੀ ਪਨੀਰੀ ਜਿਹੜੀ ਆ ਉਹ ਪੀਲੀ ਹੋਈ ਹੈ। ਸੋ ਜੋ ਪਾਣੀ ਖੜ੍ਹਾ ਹੋਣ ਕਰਕੇ ਹੀ ਹੈ। ਸੋ ਪਾਣੀ ਦੀ ਨਿਕਾਸੀ ਕੀਤੀ ਜਾਵੇ। ਸੋ ਇਸੇ ਤਰ੍ਹਾਂ ਜਿਹੜਾ ਨਰਮੇ ਦੀ ਫਸਲ ਹੈ ਜਾਂ ਮੱਕੀ ਦੀ ਫਸਲ ਹੈ, ਉਹਦੇ ਵਿੱਚ ਵੀ ਜਦੋਂ ਇਹਨਾਂ ਸਟੇਜਿਸ ਦੇ ਉੱਤੇ ਪਾਣੀ ਖੜ੍ਹਾ ਹੁੰਦਾ ਉਹ ਫਸਲ ਨੂੰ ਨੁਕਸਾਨ ਕਰਦਾ। ਸੋ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਓ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।